ਸਰਕਾਰ ਭਾਵੇਂ ਟੋਏ ਪੱਟੇ, ਭਾਵੇਂ ਖਾਲੇ ਪੱਟੇ, ਭਾਵੇਂ ਗੋਲੀ ਚਲਾਵੇ, ਭਾਵੇਂ ਬਰੂਦ, ਜੋ ਮਰਜ਼ੀ ਕਰੇ, ਜੇ ਜਥੇਬੰਦੀਆਂ ਦਾ ਹੁਕਮ ਆ ਗਿਆ ਕਿ ਅਸੀਂ ਅੱਗੇ ਲੰਘਣਾ, ਤਾਂ ਅਸੀਂ ਹਰ ਹਾਲਤ ਦੇ ਵਿੱਚ ਦਿੱਲੀ ਪਹੁੰਚਾਂਗੇ, ਜਿੱਧਰ ਦੀ ਮਰਜ਼ੀ ਪਹੁੰਚੀਏ। ਕਿ ਜੇ ਪ੍ਰਸ਼ਾਸਨ ਦੀ ਤਿਆਰੀ ਹੈ ਨਾ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ, ਤਿਆਰੀ ਸਾਡੀ ਵੀ ਫੁੱਲ ਆ ਇਸ ਵਾਰੀ। ਜਿਹੜਾ ਅੱਜ ਇੱਥੇ ਕੋਈ ਵੀ ਆਇਆ, ਉਹ ਆਪਦੀ ਜਾਨ ਤਲੀ ਤੇ ਧਰ ਕੇ ਆਇਆ ਤੇ ਪੰਜਾਬ ਤੇ ਹਰਿਆਣਾ ਪਹਿਲਾਂ ਵੀ ਕੁਰਬਾਨੀਆਂ ਹੀ ਦਿੰਦਾ ਆਇਆ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨ। ਦਿੱਲੀ ਕੂਚ ਦੀ ਕਾਲ ਨੂੰ ਲੈ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਨੌਜਵਾਨ, ਬਜ਼ੁਰਗ ਇੱਥੇ ਪਹੁੰਚੇ ਨੇ, ਤਾਂ ਸਾਡੀਆਂ ਬੀਬੀਆਂ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕਰ ਰਹੀਆਂ ਨੇ। ਤਾਂ ਮੇਰੇ ਨਾਲ ਇਸ ਵੇਲੇ ਰਾਜਕੌਰ ਗਿੱਲ ਨੇ, ਜਿਨ੍ਹਾਂ ਨੇ ਪਿਛਲੇ ਕਿਸਾਨੀ ਧਰਨੇ 'ਚ ਵੀ ਆਪਣੀ ਅਹਿਮ ਭੂਮਿਕਾ ਨਿਭਾਈ ਆ, ਯੋਗਦਾਨ ਪਾਇਆ, ਡਟ ਕੇ ਖੜੇ ਸੀ ਤੇ ਇਸ ਵਾਰ ਵੀ ਜਦੋਂ ਤੋਂ ਧਰਨਾ ਸ਼ੁਰੂ ਹੋਇਆ ਇੱਥੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੇਖ ਰਹੇ ਹੋ ਇੱਕ ਪਾਸੇ ਕਿਸਾਨਾਂ ਦੀਆਂ ਤਿਆਰੀਆਂ ਤੇ ਲਗਾਤਾਰ ਤੁਸੀਂ ਓਨੇ ਦਿਨਾਂ ਤੋਂ ਇੱਥੇ ਹੋ, ਤੇ ਦੂਜੇ ਪਾਸੇ ਸਰਕਾਰ ਦੀਆਂ ਤਿਆਰੀਆਂ, ਪੁਲਿਸ ਦੀਆਂ ਤਿਆਰੀਆਂ, ਤੇ ਅੱਜ ਕਹਿੰਦੇ ਪੁਲ ਦੇ ਨਾਲ ਵੀ ਛੇੜਛਾੜ ਕਰਤੀ।
ਕੋਈ ਗੱਲ ਨਹੀਂ, ਪਿਛਲੀ ਵਾਰੀ ਵੀ ਇਹਨਾਂ ਨੇ ਹਾਈਵੇ ਪੱਟਤਾ ਸੀਗਾ। ਜਦੋਂ ਪਿਛਲਾ ਅੰਦੋਲਨ ਸੀ, ਇਹਨਾਂ ਨੇ ਸੜਕਾਂ ਪੱਟੀਆਂ ਸੀ, ਪਰ ਜੇ ਅਸੀਂ ਦਿੱਲੀ ਪਹੁੰਚਣਾ ਤਾਂ ਇਹਨਾਂ ਦਾ ਕੋਈ ਵੀ ਜਿਹੜੀਆਂ ਗੋਲੇ ਬਰੂਦ, ਕੋਈ ਇਹਨਾਂ ਦੇ ਬੈਰੀਗੇਟ, ਕੋਈ ਵੀ ਸਾਨੂੰ ਰੋਕ ਨਹੀਂ ਸਕਦੇ। ਹੁਣ ਤੱਕ ਅਸੀਂ ਜਥੇਬੰਦੀਆਂ ਦੇ ਹੁਕਮ ਦੇ ਨਾਲ ਇੱਥੇ ਰੁਕੇ ਹੋਏ ਸੀ ਤੇ ਜਿੰਨਾ ਚਿਰ ਤੱਕ ਜਥੇਬੰਦੀਆਂ ਹੁਕਮ ਨਹੀਂ ਦਿੰਦੀਆਂ, ਅਸੀਂ ਓਨੀ ਦੇਰ ਤੱਕ ਇੱਥੋਂ ਇੰਚ ਵੀ ਅੱਗੇ ਨਹੀਂ ਹੋਵਾਂਗੇ। ਬਾਕੀ ਜੇ ਪ੍ਰਸ਼ਾਸਨ ਦੀ ਤਿਆਰੀ ਹੈ ਨਾ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ, ਤਿਆਰੀ ਸਾਡੀ ਵੀ ਫੁੱਲ ਆ ਇਸ ਵਾਰੀ।
ਪਰ ਉਹ ਜਿਹੜਾ ਆਹ ਕਿੱਥੋਂ ਦਾ ਤਰੀਕਾ ਸਹੀ ਆ, ਜਿਹੜਾ ਕਹਿੰਦੇ ਪੁਲ ਨਾਲ ਵੀ ਛੇੜਛਾੜ ਕੀਤੀ ਗਈ ਆ ਜੇਸੀਬੀਆਂ ਅੱਗੇ ਲਿਆ ਕੇ?
ਉਹ ਤਾਂ ਦੇਖੋ, ਇਹ ਰੋਕਣਾ ਚਾਹੁੰਦੇ ਆ। ਇਹ ਸਰਕਾਰੀ ਪ੍ਰਾਪਰਟੀ ਆ, ਇਹ ਸੜਕ ਸਾਡੀਆਂ ਜੇਬਾਂ ਚੋਂ ਨਿਕਲ ਕੇ ਬਣੇ ਪੈਸਿਆਂ ਦੀ ਬਣੀ ਹੋਈ ਆ, ਤੇ ਉਹ ਪੁਲ ਆ ਜਿਹੜੇ ਅੱਜ ਸਰਕਾਰ ਸਾਨੂੰ ਰੋਕਣ ਦੇ ਲਈ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾ ਰਹੀ ਹੈ, ਕਿਉਂਕਿ ਉਹ ਸਰਕਾਰ ਹੈ ਨਾ। ਬਾਕੀ ਗੱਲ ਇਹ ਹੈ ਕਿ ਹਰਿਆਣਾ ਸਰਕਾਰ ਸਾਨੂੰ ਕਿਉਂ ਰੋਕ ਰਹੀ ਆ, ਖੱਟਰ ਸਾਨੂੰ ਕਿਉਂ ਰੋਕ ਰਿਹਾ? ਉਹਨਾਂ ਦਾ ਤਾਂ ਸਾਨੂੰ ਰੋਕਣ ਦਾ ਫਰਜ਼ ਨਹੀਂ। ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਰਾਜਧਾਨੀ ਤੇ ਜਾਣਾ ਚਾਹੁੰਦੇ ਆ, ਅਸੀਂ ਪ੍ਰਾਈਮ ਮਿਨਿਸਟਰ ਨੂੰ ਆਪਦੀ ਗੱਲ ਬੋਲਣਾ ਚਾਹੁੰਦੇ ਆ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ। ਪਰ ਅੱਜ ਇਹ ਸਾਡੇ ਦੇ ਉੱਤੇ ਜਿਹੜੀ ਤਸ਼ੱਦਦ ਕਰ ਰਹੇ ਆ, ਉਹ ਇੱਕ ਕਿਸਾਨਾਂ ਦੇ ਉੱਤੇ ਨਹੀਂ ਕਰਨੀ ਚਾਹੀਦੀ, ਕਿਉਂਕਿ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਢਿੱਡ ਭਰ ਕੇ ਸਾਰੀ ਦੁਨੀਆ ਨੂੰ ਸਵਾਉਂਦਾ। ਪਰ ਅੱਜ ਅਸੀਂ ਆਪਦੇ ਹੱਕਾਂ ਲਈ ਇੱਥੇ ਖੜੇ ਆ। ਸਰਕਾਰ ਭਾਵੇਂ ਟੋਏ ਪੱਟੇ, ਭਾਵੇਂ ਖਾਲੇ ਪੱਟੇ, ਭਾਵੇਂ ਗੋਲੀ ਚਲਾਵੇ, ਭਾਵੇਂ ਬਰੂਦ, ਜੋ ਮਰਜ਼ੀ ਕਰੇ, ਜੇ ਜਥੇਬੰਦੀਆਂ ਦਾ ਹੁਕਮ ਆ ਗਿਆ ਕਿ ਅਸੀਂ ਅੱਗੇ ਲੰਘਣਾ, ਤਾਂ ਅਸੀਂ ਹਰ ਹਾਲਤ ਦੇ ਵਿੱਚ ਦਿੱਲੀ ਪਹੁੰਚਾਂਗੇ, ਜਿੱਧਰ ਦੀ ਮਰਜ਼ੀ ਪਹੁੰਚੀਏ। ਇਹ ਬੈਰੀਕੇਡ ਤੋੜ ਕੇ ਅਸੀਂ ਅੱਗੇ ਜਾਵਾਂਗੇ।
ਤਾਂ ਨਾਲ ਜਿਸ ਤਰੀਕੇ ਦੀ ਉਹ ਲਗਾਤਾਰ ਤਿਆਰੀ ਕਰ ਰਹੇ ਨੇ ਜਾਂ ਜਿਸ ਤਰੀਕੇ ਕਹਿ ਲਓ ਵੀ ਇੱਕ ਮਾਹੌਲ ਬਣਾਇਆ ਜਾ ਰਿਹਾ ਦਹਿਸ਼ਤ ਦਾ, ਤੁਹਾਨੂੰ ਲੱਗਦਾ ਵੀ ਜਿਹੜੇ ਸਾਰੇ ਨੇ ਕੋਈ ਪੈਰ ਪਿੱਛੇ ਖਿੱਚਣ ਵਾਲਾ ਹੈਗਾ ਇਹਨਾਂ 'ਚੋਂ?
ਜਿਹੜੇ ਅੱਜ ਇੱਥੇ ਆ ਗਏ ਆ ਨਾ, ਕਿਉਂਕਿ ਜਥੇਬੰਦੀਆਂ ਦੀ 21 ਤਰੀਕ ਦੀ ਕਾਲ ਸੀ, ਜਿਹੜਾ ਅੱਜ ਇੱਥੇ ਕੋਈ ਵੀ ਆਇਆ ਉਹ ਆਪਦੀ ਜਾਨ ਤਲੀ ਤੇ ਧਰ ਕੇ ਆਇਆ। ਤੇ ਪੰਜਾਬ ਤੇ ਹਰਿਆਣਾ ਪਹਿਲਾਂ ਵੀ ਕੁਰਬਾਨੀਆਂ ਹੀ ਦਿੰਦਾ ਆਇਆ, ਪੰਜਾਬ ਕੁਰਬਾਨੀਆਂ ਦਿੱਤੀਆਂ ਨੇ ਤੇ ਜੰਗਾਂ ਜਿੱਤੀਆਂ ਨੇ। ਅੱਜ ਜੇ ਕਿਸਾਨੀ ਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪੈ ਗਈ, ਅਸੀਂ ਕੁਰਬਾਨੀ ਦੇਵਾਂਗੇ। ਪਰ ਸਰਕਾਰ ਜਿਹੜੀ ਅੱਜ ਸਾਡੀ ਇੱਥੇ ਸਰਕਾਰ ਐ ਸੋਚਦੀ ਹੈ ਵੀ ਅਸੀਂ ਅੱਜ ਰੋਕ ਲਾਂਗੇ, ਅਸੀਂ ਸਰਕਾਰ ਦੇ ਰੋਕੇ ਨਹੀਂ ਰੁਕੇ, ਉਹਦੇ ਬੈਰੀਗੇਟਾਂ ਕਰਕੇ ਨਹੀਂ ਰੁਕੇ। ਅਸੀਂ ਕਹਿੰਦੇ ਹਾਂ ਗੱਲ ਹਰ ਮਸਲੇ ਦਾ ਹੱਲ ਆ, ਪਰ ਪੰਜ ਵਾਰੀ ਦੀ ਗੱਲ ਦੇ ਵਿੱਚ ਵੀ ਕੋਈ ਸਰਕਾਰ ਨੇ ਸਾਡੀ ਨਹੀਂ ਮੰਨੀ। ਅੱਜ ਕਿਹੜਾ ਸਰਕਾਰ ਦੇਖ ਨਹੀਂ ਰਹੀ ਬੈਠੀ, ਟੀਵੀ ਦੇ ਉੱਤੇ ਸਭ ਕੁਝ ਦੇਖ ਰਹੀ ਆ ਕਿ ਇਹਨਾਂ ਦੀ ਫੁੱਲ ਤਿਆਰੀ ਹੈ। ਇਹਦਾ ਮਤਲਬ ਸਰਕਾਰ ਦੇਸ਼ ਦਾ ਕਿਸਾਨ ਤੇ ਮਜ਼ਦੂਰ ਦੋਵੇਂ ਚੀਜ਼ਾਂ ਚਾਹੁੰਦੀ ਨਹੀਂ, ਦੋਵੇਂ ਚੀਜ਼ਾਂ ਨਹੀਂ ਚਾਹੁੰਦੀ। ਇਸ ਕਰਕੇ ਸਰਕਾਰ ਆ ਜਿਹੜੀ ਉਹ ਕਹਿੰਦੀ ਹੈ ਕਿ ਕਿਸਾਨੀ ਖਤਮ ਹੋ ਜਾਏ, ਕਾਰਪੋਰੇਟ ਘਰਾਣਾ ਜਿਹੜਾ ਉਹ ਦੇਸ਼ ਦੇ ਉੱਤੇ ਰਾਜ ਕਰੇ।
ਜੀ, ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਕੁਝ ਸਖਤੀ ਕਰੇ ਤਾਂ ਸਮਝ ਆਉਂਦੀ ਹੈ ਕਿ ਕਿਸਾਨਾਂ ਨੂੰ ਰੋਕਣਾ, ਪਰ ਪੰਜਾਬ ਸਰਕਾਰ ਦੀ ਜਦੋਂ ਕਈ ਵਾਰ ਕੋਈ ਇਹੀ ਜਿਹੀ ਐਕਟੀਵਿਟੀ ਹੋ ਜਾਂਦੀ ਹੈ, ਜਿਸ ਦਿਨ ਪਿਛਲੇ ਦਿਨੀ 20 ਤਰੀਕ ਦੀ ਇੱਕ ਲੈਟਰ ਜਾਰੀ ਹੋਇਆ ਡੀਜੀਪੀ ਪੰਜਾਬ ਦੇ ਵੱਲੋਂ ਕਿ ਪੰਜਾਬ ਦੇ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ, ਕਮਿਸ਼ਨਰਾਂ ਨੂੰ ਕਿ ਜੋ ਵੀ ਭਾਰੀ ਵਾਹਨ ਆ, ਖਾਸ ਕਰਕੇ ਸ਼ੰਭੂ ਤੇ ਖਨੌਰੀ ਵਾਲੇ ਏਰੀਏ 'ਚ ਐਂਟਰ ਨਹੀਂ ਕਰੂਗਾ। ਪੰਜਾਬ ਪੁਲਿਸ ਨੂੰ ਸਖਤ ਹੁਕਮ ਨੇ ਡੀਜੀਪੀ ਦੇ ਕਿ ਜਿਹੜੇ ਸਾਧਨ ਨੇ ਵੱਡੇ ਪੋਕਲੇਨ ਮਸ਼ੀਨਾਂ, ਕਰੇਨਾਂ, ਇਹ ਕਿਸਾਨਾਂ ਦੀਆਂ ਇਹ ਰੋਕੀਆਂ ਜਾਣ।
ਜਿਹੜਾ ਡੀਜੀਪੀ ਆ ਉਹ ਸੈਂਟਰ ਗਵਰਨਮੈਂਟ ਦਾ ਆਈਐਸ, ਜਿਹੜੇ ਆਈਪੀਐਸ ਆਫੀਸਰਸ ਹੁੰਦੇ ਆ ਸੈਂਟਰ ਗਵਰਨਮੈਂਟ ਦੇ ਬੱਝੇ ਹੁੰਦੇ ਆ, ਤੇ ਉਹ ਸੈਂਟਰ ਗਵਰਨਮੈਂਟ ਦੇ ਹੁਕਮ ਨੂੰ ਮੰਨ ਰਹੇ ਆ। ਪਰ ਮੈਨੂੰ ਨਹੀਂ ਲੱਗਦਾ ਕਿ ਕਿਤੇ ਕੋਈ ਰੁਕਾਵਟ ਆਈ ਹੈ। ਸਭ ਜੇਸੀਬੀਆਂ, ਪੋਪਲਾਈਨ ਸਭ ਇੱਥੇ ਪਹੁੰਚ ਚੁੱਕੇ ਆ ਤੇ ਪੰਜਾਬ ਤੇ ਪੰਜਾਬੀਅਤ ਆ ਜਿਹੜੀ ਅੱਜ ਕਿਸਾਨਾਂ ਦੇ ਨਾਲ ਖੜੀ ਆ ਤੇ ਖੜੀ ਰਹੂਗੀ। ਅਸੀਂ ਭੈਣਾਂ ਵੀ ਤਾਂ ਨਾਲ ਅੱਜ ਖੜੀਆਂ, ਅਸੀਂ ਵੀ ਪੰਜਾਬ ਦੀਆਂ। ਡੀਜੀਪੀ ਦੇ ਰੋਕਿਆਂ ਜਾਂ ਕਿਸੇ ਦੇ ਰੋਕਿਆਂ ਕੋਈ ਰੁਕਿਆ ਨਹੀਂ, ਉਹ ਸੈਂਟਰ ਗਵਰਨਮੈਂਟ ਦੇ, ਉਹ ਸੈਂਟਰ ਦਾ ਆਰਡਰ ਮੰਨ ਰਹੇ ਆ।
ਨਹੀਂ, ਪਰ ਗ੍ਰਹਿ ਮੰਤਰੀ ਤਾਂ ਭਗਵੰਤ ਸਿੰਘ ਮਾਨ ਨੇ ਨਾ, ਉਹ ਤਾਂ ਡੀਜੀਪੀ ਤਾਂ ਖੈਰ ਪੰਜਾਬ ਦੇ ਉਹਨਾਂ ਦੇ ਅੰਡਰ ਹੀ ਨੇ।
ਨਹੀਂ, ਵੈਸੇ ਮੈਨੂੰ ਨਹੀਂ ਲੱਗਦਾ ਮਾਨ ਸਾਹਿਬ ਨੇ ਕਿਤੇ ਕਿਸੇ ਨੂੰ ਕੋਈ ਆਰਡਰ ਦਿੱਤਾ ਵੀ ਰੋਕੋ। ਸਰ ਮਤਲਬ ਕਿਸਾਨ ਜਿਹੜਾ ਅੱਜ ਇੱਥੇ ਇੰਨਾ ਕਿਸਾਨ ਪਹੁੰਚਿਆ, ਉਹ ਆਇਆ ਤਾਂ ਪੰਜਾਬ ਚੋਂ ਹੀ ਹੈ ਨਾ, ਸਾਰਾ ਪੰਜਾਬ ਚੋਂ। ਹਰਿਆਣੇ ਦੀਆਂ ਜਥੇਬੰਦੀਆਂ ਦੇ ਵਿੱਚੋਂ ਕੱਲੀ ਬੀਕੇਯੂ ਸ਼ਹੀਦ ਭਗਤ ਸਿੰਘ ਇੱਥੇ ਪਹੁੰਚੀ ਆ, ਪਰ ਹਰਿਆਣੇ ਦੀਆਂ ਜਥੇਬੰਦੀਆਂ ਕਿਉਂ ਨਹੀਂ ਆ ਸਕੀਆਂ? ਕਿਉਂਕਿ ਉਧਰੋਂ ਐਂਟਰੀ ਜਿਹੜੀ ਆ ਨਹੀਂ ਆ ਕਿਸਾਨਾਂ ਦੀ। ਤੇ ਪੰਜਾਬ ਦਾ ਤਾਂ ਸਾਰਾ ਪੰਜਾਬ ਅੱਜ ਉਮੜਿਆ ਪਿਆ ਇੱਥੇ, ਕਿਸੇ ਨੂੰ ਨਹੀਂ ਰੋਕਿਆ ਗਿਆ। ਪੰਜਾਬ ਸਾਰਾ ਇੱਥੇ ਉਮੜਿਆ ਤੇ ਜੇ ਕਿਸੇ ਨੇ ਰੋਕਿਆ ਹੁੰਦਾ ਤੇ ਪੰਜਾਬ ਇੱਥੇ ਕਿਸੇ ਦੇ ਰੋਕਿਆ ਰੁਕਦਾ ਨਹੀਂ। ਪੰਜਾਬ ਅੱਜ ਪਹੁੰਚ ਗਿਆ ਨਾ ਇੱਥੇ, ਤਾਂ ਇਹਦਾ ਮਤਲਬ ਕਿਸੇ ਨੇ ਨਹੀਂ ਰੋਕਿਆ ਪੰਜਾਬ ਨੂੰ। ਅੱਜ ਅਸੀਂ ਇੱਥੇ ਪਹੁੰਚੇ, ਸਾਨੂੰ ਤਾਂ ਕਿਸੇ ਨੇ ਨਹੀਂ ਰੋਕਿਆ।
ਪਰ ਮੈਂ ਉਹਨਾਂ ਲਿਖਤੀ ਜਿਹੜੇ ਆਰਡਰ ਸੀ ਡੀਜੀਪੀ ਸਾਹਿਬ ਦੇ, ਉਹਨਾਂ ਦੀ ਗੱਲ ਕਰ ਰਿਹਾ ਸੀ। ਚਲੋ ਖੈਰ, ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨ। ਦਿੱਲੀ ਕੂਚ ਦੀ ਕਾਲ ਨੂੰ ਲੈ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਨੌਜਵਾਨ ਬਜ਼ੁਰਗ ਇੱਥੇ ਪਹੁੰਚੇ ਨੇ, ਤਾਂ ਸਾਡੀਆਂ ਬੀਬੀਆਂ ਵੀ ਵੱਧ ਚੜ੍ਹ ਕੇ ਸ਼ਮੂਲੀਅਤ ਕਰ ਰਹੀਆਂ ਨੇ। ਤਾਂ ਮੇਰੇ ਨਾਲ ਇਸ ਵੇਲੇ ਰਾਜਕੌਰ ਗਿੱਲ ਨੇ, ਜਿਨ੍ਹਾਂ ਨੇ ਪਿਛਲੇ ਕਿਸਾਨੀ ਧਰਨੇ 'ਚ ਵੀ ਆਪਣੀ ਅਹਿਮ ਭੂਮਿਕਾ ਨਿਭਾਈ ਆ, ਯੋਗਦਾਨ ਪਾਇਆ, ਡਟ ਕੇ ਖੜੇ ਸੀ ਤੇ ਇਸ ਵਾਰ ਵੀ ਜਦੋਂ ਤੋਂ ਧਰਨਾ ਸ਼ੁਰੂ ਹੋਇਆ ਇੱਥੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੇਖ ਰਹੇ ਹੋ ਇੱਕ ਪਾਸੇ ਕਿਸਾਨਾਂ ਦੀਆਂ ਤਿਆਰੀਆਂ ਤੇ ਲਗਾਤਾਰ ਤੁਸੀਂ ਓਨੇ ਦਿਨਾਂ ਤੋਂ ਇੱਥੇ ਹੋ, ਤੇ ਦੂਜੇ ਪਾਸੇ ਸਰਕਾਰ ਦੀਆਂ ਤਿਆਰੀਆਂ, ਪੁਲਿਸ ਦੀਆਂ ਤਿਆਰੀਆਂ, ਤੇ ਅੱਜ ਕਹਿੰਦੇ ਪੁਲ ਦੇ ਨਾਲ ਵੀ ਛੇੜਛਾੜ ਕਰਤੀ।
ਕੋਈ ਗੱਲ ਨਹੀਂ, ਪਿਛਲੀ ਵਾਰੀ ਵੀ ਇਹਨਾਂ ਨੇ ਹਾਈਵੇ ਪੱਟਤਾ ਸੀਗਾ। ਜਦੋਂ ਪਿਛਲਾ ਅੰਦੋਲਨ ਸੀ, ਇਹਨਾਂ ਨੇ ਸੜਕਾਂ ਪੱਟੀਆਂ ਸੀ। ਪਰ ਜੇ ਅਸੀਂ ਦਿੱਲੀ ਪਹੁੰਚਣਾ ਤਾਂ ਇਹਨਾਂ ਦਾ ਕੋਈ ਵੀ ਜਿਹੜੀਆਂ ਗੋਲੇ ਬਰੂਦ, ਕੋਈ ਇਹਨਾਂ ਦੇ ਬੈਰੀਗੇਟ, ਕੋਈ ਵੀ ਸਾਨੂੰ ਰੋਕ ਨਹੀਂ ਸਕਦੇ। ਹੁਣ ਤੱਕ ਅਸੀਂ ਜਥੇਬੰਦੀਆਂ ਦੇ ਹੁਕਮ ਦੇ ਨਾਲ ਇੱਥੇ ਰੁਕੇ ਹੋਏ ਸੀ ਤੇ ਜਿੰਨਾ ਚਿਰ ਤੱਕ ਜਥੇਬੰਦੀਆਂ ਹੁਕਮ ਨਹੀਂ ਦਿੰਦੀਆਂ, ਅਸੀਂ ਓਨੀ ਦੇਰ ਤੱਕ ਇੱਥੋਂ ਇੰਚ ਵੀ ਅੱਗੇ ਨਹੀਂ ਹੋਵਾਂਗੇ। ਬਾਕੀ ਜੇ ਪ੍ਰਸ਼ਾਸਨ ਦੀ ਤਿਆਰੀ ਹੈ ਨਾ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ, ਤਿਆਰੀ ਸਾਡੀ ਵੀ ਫੁੱਲ ਆ ਇਸ ਵਾਰੀ।
ਪਰ ਉਹ ਜਿਹੜਾ ਆਹ ਕਿੱਥੋਂ ਦਾ ਤਰੀਕਾ ਸਹੀ ਆ, ਜਿਹੜਾ ਕਹਿੰਦੇ ਪੁਲ ਨਾਲ ਵੀ ਛੇੜਛਾੜ ਕੀਤੀ ਗਈ ਆ ਜੇਸੀਬੀਆਂ ਅੱਗੇ ਲਿਆ ਕੇ?
ਉਹ ਤਾਂ ਦੇਖੋ, ਇਹ ਰੋਕਣਾ ਚਾਹੁੰਦੇ ਆ। ਇਹ ਸਰਕਾਰੀ ਪ੍ਰਾਪਰਟੀ ਆ, ਇਹ ਸੜਕ ਸਾਡੀਆਂ ਜੇਬਾਂ ਚੋਂ ਨਿਕਲ ਕੇ ਬਣੇ ਪੈਸਿਆਂ ਦੀ ਬਣੀ ਹੋਈ ਆ ਤੇ ਉਹ ਪੁਲ ਆ ਜਿਹੜੇ ਅੱਜ ਸਰਕਾਰ ਸਾਨੂੰ ਰੋਕਣ ਦੇ ਲਈ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾ ਰਹੀ ਹੈ, ਕਿਉਂਕਿ ਉਹ ਸਰਕਾਰ ਹੈ ਨਾ। ਬਾਕੀ ਗੱਲ ਇਹ ਹੈ ਕਿ ਹਰਿਆਣਾ ਸਰਕਾਰ ਸਾਨੂੰ ਕਿਉਂ ਰੋਕ ਰਹੀ ਆ, ਖੱਟਰ ਸਾਨੂੰ ਕਿਉਂ ਰੋਕ ਰਿਹਾ? ਉਹਨਾਂ ਤਾਂ ਸਾਨੂੰ ਰੋਕਣ ਦਾ ਫਰਜ਼ ਨਹੀਂ। ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਰਾਜਧਾਨੀ ਤੇ ਜਾਣਾ ਚਾਹੁੰਦੇ ਆ। ਅਸੀਂ ਪ੍ਰਾਈਮ ਮਿਨਿਸਟਰ ਨੂੰ ਆਪਦੀ ਗੱਲ ਬੋਲਣਾ ਚਾਹੁੰਦੇ ਆ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ। ਪਰ ਅੱਜ ਇਹ ਸਾਡੇ ਦੇ ਉੱਤੇ ਜਿਹੜੀ ਤਸ਼ੱਦਦ ਕਰ ਰਹੇ ਆ, ਉਹ ਇੱਕ ਕਿਸਾਨਾਂ ਦੇ ਉੱਤੇ ਨਹੀਂ ਕਰਨੀ ਚਾਹੀਦੀ, ਕਿਉਂਕਿ ਕਿਸਾਨ ਦੇਸ਼ ਦਾ ਅੰਨਦਾਤਾ ਹੈ, ਢਿੱਡ ਭਰ ਕੇ ਸਾਰੀ ਦੁਨੀਆ ਨੂੰ ਸਵਾਉਂਦਾ। ਪਰ ਅੱਜ ਅਸੀਂ ਆਪਦੇ ਹੱਕਾਂ ਲਈ ਇੱਥੇ ਖੜੇ ਆ। ਸਰਕਾਰ ਭਾਵੇਂ ਟੋਏ ਪੱਟੇ, ਭਾਵੇਂ ਖਾਲੇ ਪੱਟੇ, ਭਾਵੇਂ ਗੋਲੀ ਚਲਾਵੇ, ਭਾਵੇਂ ਬਰੂਦ, ਜੋ ਮਰਜ਼ੀ ਕਰੇ, ਜੇ ਜਥੇਬੰਦੀਆਂ ਦਾ ਹੁਕਮ ਆ ਗਿਆ ਕਿ ਅਸੀਂ ਅੱਗੇ ਲੰਘਣਾ, ਤਾਂ ਅਸੀਂ ਹਰ ਹਾਲਤ ਦੇ ਵਿੱਚ ਦਿੱਲੀ ਪਹੁੰਚਾਂਗੇ, ਜਿੱਧਰ ਦੀ ਮਰਜ਼ੀ ਪਹੁੰਚੀਏ। ਇਹ ਬੈਰੀਗੇਡ ਤੋੜ ਕੇ ਅਸੀਂ ਅੱਗੇ ਜਾਵਾਂਗੇ।
ਤਾਂ ਨਾਲ ਜਿਸ ਤਰੀਕੇ ਦੀ ਉਹ ਲਗਾਤਾਰ ਤਿਆਰੀ ਕਰ ਰਹੇ ਨੇ, ਜਾਂ ਜਿਸ ਤਰੀਕੇ ਕਹਿ ਲਓ ਵੀ ਇੱਕ ਮਾਹੌਲ ਬਣਾਇਆ ਜਾ ਰਿਹਾ ਦਹਿਸ਼ਤ ਦਾ, ਤੁਹਾਨੂੰ ਲੱਗਦਾ ਵੀ ਜਿਹੜੇ ਸਾਰੇ ਨੇ ਕੋਈ ਪੈਰ ਪਿੱਛੇ ਖਿੱਚਣ ਵਾਲਾ ਹੈਗਾ ਇਹਨਾਂ 'ਚੋਂ?
ਜਿਹੜੇ ਅੱਜ ਇੱਥੇ ਆ ਗਏ ਆ ਨਾ, ਕਿਉਂਕਿ ਜਥੇਬੰਦੀਆਂ ਦੀ 21 ਤਰੀਕ ਦੀ ਕਾਲ ਸੀ, ਜਿਹੜਾ ਅੱਜ ਇੱਥੇ ਕੋਈ ਵੀ ਆਇਆ ਉਹ ਆਪਦੀ ਜਾਨ ਤਲੀ ਤੇ ਧਰ ਕੇ ਆਇਆ। ਤੇ ਪੰਜਾਬ ਤੇ ਹਰਿਆਣਾ ਪਹਿਲਾਂ ਵੀ ਕੁਰਬਾਨੀਆਂ ਹੀ ਦਿੰਦਾ ਆਇਆ। ਪੰਜਾਬ ਕੁਰਬਾਨੀਆਂ ਦਿੱਤੀਆਂ ਨੇ ਤੇ ਜੰਗਾਂ ਜਿੱਤੀਆਂ ਨੇ। ਅੱਜ ਜੇ ਕਿਸਾਨੀ ਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪੈ ਗਈ, ਅਸੀਂ ਕੁਰਬਾਨੀ ਦੇਵਾਂਗੇ। ਪਰ ਸਰਕਾਰ ਜਿਹੜੀ ਅੱਜ ਸਾਡੀ ਇੱਥੇ ਸਰਕਾਰ ਐ ਸੋਚਦੀ ਹੈ ਵੀ ਅਸੀਂ ਅੱਜ ਰੋਕ ਲਾਂਗੇ, ਅਸੀਂ ਸਰਕਾਰ ਦੇ ਰੋਕੇ ਨਹੀਂ ਰੁਕੇ, ਉਹਦੇ ਬੈਰੀਗੇਟਾਂ ਕਰਕੇ ਨਹੀਂ ਰੁਕੇ। ਅਸੀਂ ਕਹਿੰਦੇ ਹਾਂ ਗੱਲ ਹਰ ਮਸਲੇ ਦਾ ਹੱਲ ਆ, ਪਰ ਪੰਜ ਵਾਰੀ ਦੀ ਗੱਲ ਦੇ ਵਿੱਚ ਵੀ ਕੋਈ ਸਰਕਾਰ ਨੇ ਸਾਡੀ ਨਹੀਂ ਮੰਨੀ। ਅੱਜ ਕਿਹੜਾ ਸਰਕਾਰ ਦੇਖ ਨਹੀਂ ਰਹੀ ਬੈਠੀ, ਟੀਵੀ ਦੇ ਉੱਤੇ ਸਭ ਕੁਝ ਦੇਖ ਰਹੀ ਆ ਕਿ ਇਹਨਾਂ ਦੀ ਫੁੱਲ ਤਿਆਰੀ ਹੈ। ਇਹਦਾ ਮਤਲਬ ਸਰਕਾਰ ਦੇਸ਼ ਦਾ ਕਿਸਾਨ ਤੇ ਮਜ਼ਦੂਰ ਦੋਵੇਂ ਚੀਜ਼ਾਂ ਚਾਹੁੰਦੀ ਨਹੀਂ, ਦੋਵੇਂ ਚੀਜ਼ਾਂ ਨਹੀਂ ਚਾਹੁੰਦੀ। ਇਸ ਕਰਕੇ ਸਰਕਾਰ ਆ ਜਿਹੜੀ ਉਹ ਕਹਿੰਦੀ ਹੈ ਕਿ ਕਿਸਾਨੀ ਖਤਮ ਹੋ ਜਾਏ, ਕਾਰਪੋਰੇਟ ਘਰਾਣਾ ਜਿਹੜਾ ਉਹ ਦੇਸ਼ ਦੇ ਉੱਤੇ ਰਾਜ ਕਰੇ।
ਤੇ ਰਾਜੀ, ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਕੁਝ ਸਖਤੀ ਕਰੇ ਤਾਂ ਸਮਝ ਆਉਂਦੀ ਹੈ ਕਿ ਕਿਸਾਨਾਂ ਨੂੰ ਰੋਕਣਾ, ਪਰ ਪੰਜਾਬ ਸਰਕਾਰ ਦੀ ਜਦੋਂ ਕਈ ਵਾਰ ਕੋਈ ਇਹੀ ਜਿਹੀ ਐਕਟੀਵਿਟੀ ਹੋ ਜਾਂਦੀ ਹੈ, ਜਿਸ ਦਿਨ ਪਿਛਲੇ ਦਿਨੀ 20 ਤਰੀਕ ਦੀ ਇੱਕ ਲੈਟਰ ਜਾਰੀ ਹੋਇਆ ਡੀਜੀਪੀ ਪੰਜਾਬ ਦੇ ਵੱਲੋਂ ਕਿ ਪੰਜਾਬ ਦੇ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ, ਕਮਿਸ਼ਨਰਾਂ ਨੂੰ ਕਿ ਜੋ ਵੀ ਭਾਰੀ ਵਾਹਨ ਆ, ਖਾਸ ਕਰਕੇ ਸ਼ੰਭੂ ਤੇ ਖਨੌਰੀ ਵਾਲੇ ਏਰੀਏ 'ਚ ਐਂਟਰ ਨਹੀਂ ਕਰੂਗਾ। ਪੰਜਾਬ ਪੁਲਿਸ ਨੂੰ ਸਖਤ ਹੁਕਮ ਨੇ ਡੀਜੀਪੀ ਦੇ ਕਿ ਜਿਹੜੇ ਸਾਧਨ ਨੇ ਵੱਡੇ, ਪੋਕਲੇਨ ਮਸ਼ੀਨਾਂ, ਕਰੇਨਾਂ, ਇਹ ਕਿਸਾਨਾਂ ਦੀਆਂ ਇਹ ਰੋਕੀਆਂ ਜਾਣ।
ਜਿਹੜਾ ਡੀਜੀਪੀ ਆ, ਉਹ ਸੈਂਟਰ ਗਵਰਨਮੈਂਟ ਦਾ ਆਈਐਸ, ਜਿਹੜੇ ਆਈਪੀਐਸ ਆਫੀਸਰਸ ਹੁੰਦੇ ਆ, ਸੈਂਟਰ ਗਵਰਨਮੈਂਟ ਦੇ ਬੱਝੇ ਹੁੰਦੇ ਆ ਤੇ ਉਹ ਸੈਂਟਰ ਗਵਰਨਮੈਂਟ ਦੇ ਹੁਕਮ ਨੂੰ ਮੰਨ ਰਹੇ ਆ। ਪਰ ਮੈਨੂੰ ਨਹੀਂ ਲੱਗਦਾ ਕਿ ਕਿਤੇ ਕੋਈ ਰੁਕਾਵਟ ਆਈ ਹੈ। ਸਭ ਜੇਸੀਬੀਆਂ, ਪੋਪਲਾਈਨ ਸਭ ਇੱਥੇ ਪਹੁੰਚ ਚੁੱਕੇ ਆ ਤੇ ਪੰਜਾਬ ਤੇ ਪੰਜਾਬੀਅਤ ਆ ਜਿਹੜੀ ਅੱਜ ਕਿਸਾਨਾਂ ਦੇ ਨਾਲ ਖੜੀ ਆ ਤੇ ਖੜੀ ਰਹੂਗੀ। ਅਸੀਂ ਭੈਣਾਂ ਵੀ ਤਾਂ ਨਾਲ ਅੱਜ ਖੜੀਆਂ, ਅਸੀਂ ਵੀ ਪੰਜਾਬ ਦੀਆਂ। ਡੀਜੀਪੀ ਦੇ ਰੋਕਿਆਂ ਜਾਂ ਕਿਸੇ ਦੇ ਰੋਕਿਆਂ ਕੋਈ ਰੁਕਿਆ ਨਹੀਂ। ਉਹ ਸੈਂਟਰ ਗਵਰਨਮੈਂਟ ਦੇ, ਉਹ ਸੈਂਟਰ ਦਾ ਆਰਡਰ ਮੰਨ ਰਹੇ ਆ।
ਗ੍ਰਹਿ ਮੰਤਰੀ ਤਾਂ ਭਗਵੰਤ ਸਿੰਘ ਮਾਨ ਨੇ ਨਾ, ਉਹ ਤਾਂ ਡੀਜੀਪੀ ਤਾਂ ਖੈਰ ਪੰਜਾਬ ਦੇ ਉਹਨਾਂ ਦੇ ਅੰਡਰ ਹੀ ਨੇ।
ਨਹੀਂ, ਵੈਸੇ ਮੈਨੂੰ ਨਹੀਂ ਲੱਗਦਾ ਮਾਨ ਸਾਹਿਬ ਨੇ ਕਿਤੇ ਕਿਸੇ ਨੂੰ ਕੋਈ ਆਰਡਰ ਦਿੱਤਾ ਵੀ ਰੋਕੋ। ਸਰ, ਮਤਲਬ ਕਿਸਾਨ ਜਿਹੜਾ ਅੱਜ ਇੱਥੇ ਇੰਨਾ ਕਿਸਾਨ ਪਹੁੰਚਿਆ, ਉਹ ਆਇਆ ਤਾਂ ਪੰਜਾਬ ਚੋਂ ਹੀ ਹੈ ਨਾ, ਸਾਰਾ ਪੰਜਾਬ ਚੋਂ। ਹਰਿਆਣੇ ਦੀਆਂ ਜਥੇਬੰਦੀਆਂ ਦੇ ਵਿੱਚੋਂ ਕੱਲੀ ਬੀਕੇਯੂ ਸ਼ਹੀਦ ਭਗਤ ਸਿੰਘ ਇੱਥੇ ਪਹੁੰਚੀ ਆ, ਪਰ ਹਰਿਆਣੇ ਦੀਆਂ ਜਥੇਬੰਦੀਆਂ ਕਿਉਂ ਨਹੀਂ ਆ ਸਕੀਆਂ? ਕਿਉਂਕਿ ਉਧਰੋਂ ਐਂਟਰੀ ਜਿਹੜੀ ਆ ਨਹੀਂ ਆ ਕਿਸਾਨਾਂ ਦੀ। ਤੇ ਪੰਜਾਬ ਦਾ ਤਾਂ ਸਾਰਾ ਪੰਜਾਬ ਅੱਜ ਉਮੜਿਆ ਪਿਆ ਇੱਥੇ, ਕਿਸੇ ਨੂੰ ਨਹੀਂ ਰੋਕਿਆ ਗਿਆ। ਪੰਜਾਬ ਸਾਰਾ ਇੱਥੇ ਉਮੜਿਆ ਤੇ ਜੇ ਕਿਸੇ ਨੇ ਰੋਕਿਆ ਹੁੰਦਾ ਤੇ ਪੰਜਾਬ ਇੱਥੇ ਕਿਸੇ ਦੇ ਰੋਕਿਆ ਰੁਕਦਾ ਨਹੀਂ। ਪੰਜਾਬ ਅੱਜ ਪਹੁੰਚ ਗਿਆ ਨਾ ਇੱਥੇ, ਤਾਂ ਇਹਦਾ ਮਤਲਬ ਕਿਸੇ ਨੇ ਨਹੀਂ ਰੋਕਿਆ ਪੰਜਾਬ ਨੂੰ। ਅੱਜ ਅਸੀਂ ਇੱਥੇ ਪਹੁੰਚੇ, ਸਾਨੂੰ ਤਾਂ ਕਿਸੇ ਨੇ ਨਹੀਂ ਰੋਕਿਆ।
ਪਰ ਮੈਂ ਉਹਨਾਂ ਲਿਖਤੀ ਜਿਹੜੇ ਆਰਡਰ ਸੀ ਡੀਜੀਪੀ ਸਾਹਿਬ ਦੇ, ਉਹਨਾਂ ਦੀ ਗੱਲ ਕਰ ਰਿਹਾ ਸੀ। ਚਲੋ ਖੈਰ, ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।